ਫਿਲਹਾਲ ਸਾਰਿਆਂ ਨੂੰ ਵੈਗਰ ਜਿੱਕਾ ਖਾਲਸਾ ਵੈਗਰ ਜਿੱਕੇ ਪਤੇ ਇਹ ਜੀ ਕਰ ਰਹੇ ਨਕਲੀ ਦੁੱਧ ਕਰਕੇ ਵੀ ਸ਼ਹਿਰ ਚ ਬਹੁਤ ਜਾਣ ਨਕਲੀ ਦੁੱਧ ਵੈਗਰ ਪਨੀਰ ਖੋਆ ਕਿਉਂ ਕਿਉਂ ਨਕਲੀ ਵੈਗਰ ਸੀਐਮ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀ ਥੋੜੇ ਦਿਨ ਪਹਿਲੇ ਇਹ ਜੀ ਜੀ ਨੂੰ ਲੱਗਿਆ ਵੀ ਸ਼ਹਿਰ ਚ ਕਾਲਾ-ਕਾਲੇ ਚੀਜ਼ਾਂ ਵੇਚ ਰੀਆਂ ਨੇ ਕੋਈ ਆਹ ਕਾਨੂੰਨ ਬਣਾਓ ਕਾਰਵਾਈ ਕਰੋ ਇਹਨਾਂ ਦੇ ਜਿਹੜਾ ਵੀ ਨਕਲੀ ਕੰਮ ਬੰਦ ਹੋ ਜਵੇ ਸਾਰਿਆਂ ਦਾ ਤੇ ਬਾਕੀ ਮੇਰੀ ਅਪੀਲ ਸ਼ਹਿਰ ਵਾਸੀਆਂ ਨੂੰ ਚੰਗੀ ਚੀਜ਼ ਖਾਓ ਪੀਓ ਵੀਰੋ ਥੋੜੀ ਖਾ ਲੋ ਥੋੜੀ ਖਾ ਲੋ ਚੰਗੀ ਚੀਜ਼ ਲਵੋ ਇਹ ਨਾ ਵੇਖੋ ਵੀ ਸਸਤੀ ਹੈ ਚਲੋ ਜਿਹੜੀ ਨਾ ਮਹਿੰਗੀ ਤੇ ਕੋਈ ਡਰ ਨਹੀਂ ਮਗਰ ਚੀਜ਼ ਚੰਗੀ ਜ਼ਰੂਰੀ ਹੈ ਯਾਰ ਬੱਚਿਆਂ ਸਿਹਤ ਨਾਲ ਨਾ ਖਿਲਵਾੜ ਕਰੋ ਸਾਰੇ ਸ਼ਹਿਰ ਵਾਸੀਆਂ ਨੂੰ ਪੀ ਲੇ ਚੰਗੀ ਤੇ ਵਧੀਆ ਚੀਜ਼ ਲਵੋ ਚੰਗੇ ਦੁਕਾਨਾਂ ਤੋਂ ਲਵੋ। ਹਾਂਜੀ ਕਿਹੜੀ ਜਗ੍ਹਾ ਤੋਂ ਇਹ ਜਿਹੜੇ ਪਨੀਰ ਕਿੱਤਾ ਪਨੀਰ ਜਿਹੜਾ ਤੁਸੀਂ ਕਹਿੰਦੇ ਖਰਾਬ ਜਿਹੜੀ ਚੀਜ਼ਾਂ ਆਉਂਦੀਆਂ ਕਿੱਥੋਂ ਆਉਂਦੀਆਂ ਤੁਸੀਂ ਕਦੀ ਸ਼ਿਕਾਇਤ ਕੀਤੀ ਹੈ ਇਹਦੇ ਬਾਰੇ ਲੋਕਲ ਅਫਸਰ ਜਿਹੜੇ ਜਾਂ ਹੈਲਥ ਅਫਸਰ ਨੇ ਉਹਨਾਂ ਨਾਲ ਕਦੀ ਹਾਂਜੀ ਕੀਤੀ ਹੈ ਜੀ ਕੀ ਉਹਨਾਂ ਦਾ ਕਹਿਣਾ ਹੈ ਉਹ ਇਹੀ ਕਹਿੰਦਾ ਵੀ ਕੋਈ ਕਾਰਵਾਈ ਕਰਦੇ ਆ ਸੈਂਪਲ ਭਰਦੇ ਨੇ ਮਗਰ ਕਾਰਵਾਈ ਕੋਈ ਨਹੀਂ ਉਹਨਾਂ ਦੇ ਸਿਰਫ ਸੈਂਪਲ ਭਰ ਕੇ ਜਾਂਦੇ ਮੋੜ ਕੇ ਫਿਰ ਉਹ ਹੀ ਕੰਮ ਕਰੀ ਜਾਂਦੇ ਆ ਕੋਈ ਕਾਰਵਾਈ ਠੋਸ ਨਹੀਂ ਹੁੰਦੀ ਇਹ ਸ਼ਹਿਰ ਦੇ ਵਿੱਚੋਂ ਆਉਂਦਾ ਜਾਂ ਸ਼ਹਿਰ ਦੇ ਬਾਹਰੋਂ ਜ਼ਿਲ੍ਹਿਆਂ ਦੇ ਵਿੱਚੋਂ ਆਉਂਦਾ ਸ਼ਹਿਰ ਦੇ ਬਾਹਰੋਂ ਜ਼ਿਆਦਾ ਆਉਂਦਾ ਬੰਦਾ ਸ਼ਹਿਰਾਂ ਚ ਵੀ ਆਪਣੇ ਹੈਗਾ ਮਗਰ ਸ਼ਹਿਰ ਦੇ ਬਾਹਰੋਂ ਜਿਹੜਾ ਉਹ ਜ਼ਿਆਦਾ ਕੰਮ ਐ ਪ੍ਰਧਾਨ ਜੀ ਨਕਲੀ ਦੁੱਧ ਕਾਰਨ ਤੁਹਾਡੇ ਕੋ ਕਿਤੇ ਤੁਹਾਡੇ ਧੰਦੇ ਤੇ ਕਿੰਨੀਆਂ ਕ ਸਮੱਸਿਆਵਾਂ ਆ ਰਹੀਆਂ ਨੇ ਕੀ ਕੀ ਸਮੱਸਿਆਵਾਂ ਆ ਰਹੀਆਂ ਨੇ ਬਹੁਤ ਯਾਦੀਆਂ ਆ ਰਹੀਆਂ ਨੇ ਲੋਕੀ ਕੰਮ ਛੱਡੀ ਗਏ ਦਿਨੋਂ ਦੇ ਨਾਲ ਰੇਟ ਨਹੀਂ ਮਿਲ ਰਿਹਾ ਰੇਟ ਨਹੀਂ ਮਿਲਦਾ ਰੇਟ ਤਾਂ ਨਹੀਂ ਨਕਲੀ ਕਰਕੇ ਸਸਤੇ ਨੂੰ ਪੈ ਰਹੇ ਨੇ ਸਸਤੀ ਜੀ ਨੂੰ ਲੈ ਰਹੇ ਨੇ ਨਕਲੀ ਜੀ ਲੈ ਰਹੇ ਨੇ ਸਾਡੀ ਅਪੀਲ ਐ ਵੀ ਚੰਗੀ ਤੇ ਸਹੀ ਚੀਜ਼ ਲਵੋ ਚੰਗੇ ਦੁਕਾਨਦਾਰ ਤੋਂ ਲਵੋ ਕਿ ਰੇਟ ਪਿੱਛੇ ਨਾ ਜਾਓ ਮੱਛੀਆਂ ਸੇਲ ਨਾਲ ਖਲਵਾ ਜਿਹੜੇ ਨਕਲੀ ਦੁੱਧ ਆ ਕਿੰਨਾ ਕ ਹਾਨੀਕਾਰਕ ਹੈ ਸਰੀਰ ਦੇ ਲਈ ਇਹ ਤਾਂ ਸਾਰਾ ਹਾਨੀਕਾਰਕ ਹੈ ਜੀ ਬਿਮਾਰੀਆਂ ਨਿਹਰੀਆਂ ਬੱਚਿਆਂ ਦਾ ਜਿਆਦਾ ਹੀ ਲੱਗਦੀਆਂ ਸੀ ਸੀਐਮ ਸਾਹਿਬ ਕੋਲ ਗਿਆ ਦੱਸਿਆ ਵੀ ਸੀਐਮ ਸਾਹਿਬ ਨਾਲ ਸੀ ਮਿਲੇ ਸੀ ਉਹਨਾਂ ਨੇ ਕੀ ਤੁਹਾਨੂੰ ਸ਼ਾਸਨ ਦਿੱਤਾ ਸੀ ਸੀਐਮ ਸਾਹਿਬ ਨੇ ਕਿਹਾ ਸੀਗਾ ਵੀ ਤੁਹਾਨੂੰ ਫੋਨ ਕਰਾਂਗਾ ਬਾਅਦ ਚੋਂ ਪਤਾ ਲੱਗਾ ਵੀ 28 ਤੱਕ ਸੈਸ਼ਨ ਹੈ 29 ਤਰੀਕ ਨੂੰ ਫਿਰ ਮੈਨੂੰ ਉਹਨਾਂ ਨੇ ਬੁਲਾਉਣ ਦਾ ਸੱਦਾ ਦਿੱਤਾ ਜਿੱਦਾਂ ਪ੍ਰਧਾਨ ਸਾਹਿਬ ਨੇ ਦੱਸਿਆ ਜੀ ਇਹ ਮਲਾਵਟ ਖੋਰੀ ਦੇ ਵਿਰੁੱਧ ਅਸੀਂ ਕਰ ਰਹੇ ਹਾਂ ਜੀ ਮਲਾਵਟ ਖੋਰੀ ਨੇ ਬਹੁਤ ਵੱਡੇ ਪੱਧਰ ਤੇ ਸਾਡਾ ਨੁਕਸਾਨ ਕੀਤਾ ਜੀ ਸਾਡੇ ਭਰਾ ਜਿਹੜੇ ਡੈਰੀ ਫਾਰਮ ਵਾਲੇ ਆ ਉਹ ਦਿਨੋਂ ਦਿਨ ਡੈਰੀ ਛੱਡ ਰਹੇ ਆ ਕੱਲ ਪਰਸੋ ਦੋ ਡੈਰੀਆਂ ਵਿਗੀਆਂ ਹੀ ਹੋਰ ਇਹਦਾ ਮੁੱਖ ਕਾਰਨ ਇਹ ਬਨ ਰੇਟ ਨਹੀਂ ਸਹੀ ਮਿਲਦਾ ਰੇਟ ਸਹੀ ਨਾ ਮਿਲਣ ਦਾ ਕਾਰਨ ਮਲਾਵਟ ਖੋਰੀ ਆ ਜੀ ਇਹ ਧੰਦਾ ਪੰਜਾਬ ਦਾ ਇੱਕ ਸੈਿਕ ਧੰਦਾ ਸੀ ਬਹੁਤ ਮੁਨਾਫੇ ਵਾਲਾ ਧੰਦਾ ਸੀ ਲੋਕ ਆਪਣੇ ਘਰ ਚ ਆਪਣਾ ਘਰ ਦਾ ਸਾਰਾ ਖਰਚਾ ਚਲਾਉਂਦੇ ਸੀ ਇਸ ਤੋਂ ਜਦੋਂ ਨਾ ਸਹੀ ਰੇਟ ਨਾ ਮਿਲਿਆ ਲੋਕ ਛੱਡ ਕੇ ਮਜਬੂਰ ਹੋ ਗਏ ਤੇ ਕੁਝ ਵਿਦੇਸ਼ਾਂ ਵੱਲ ਨੂੰ ਮੁੜ ਗਏ ਕੋਈ ਨੌਕਰੀਆਂ ਕਰਨ ਲੱਗ ਗਏ ਸਾਰੇ ਪਸ਼ੂ ਵਿਗ ਗਏ ਜੀ ਪਿੰਡਾਂ ਚ ਵੀ ਵਿਗ ਗਏ ਤੇ ਤਰ ਨਹੀਂ ਮਾਰ ਲੱਗ ਗਈ ਸਰਕਾਰ ਤੋਂ ਮੰਗ ਕਰਦੇ ਹਾਂ ਨੌਕਰੀਆਂ ਦੋ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਆਂ ਵੀ ਇਹ ਤੰਦੇ ਨੂੰ ਜੇ ਬਚਾਉਣਾ ਤੇ ਮਲਾਵਟਖੋਰੀ ਤੋਂ ਉਹਨੂੰ ਬਚਾਇਆ ਜਾਵੇ ਤੇ ਇਸ ਦੇ ਨਾਲ ਬਹੁਤ ਫਰਕ ਪਊਗਾ ਸਮਾਜ ਦੇ ਵਿੱਚ ਬਹੁਤ ਫਰਕ ਪਊਗਾ ਜੀ ਜਿਹੜੀ ਵਾਰਦਾਤਾ ਹੁੰਦੀ ਆ ਵਾ ਮੇਲਣ ਲੋਕ ਤੁਰੇ ਫਿਰਦੇ ਉਹ ਸਾਰੇ ਆਪਣੇ ਕਾਰੋਬਾਰ ਚ ਲੱਗ ਜਾਣਗੇ ਇਹਦਾ ਕੋਈ ਕਲਿੱਪ ਹੈਗਾ ਤੁਹਾਡੇ ਕੋਲ ਨਕਲੀ ਜਿਹੜੇ ਵਿਕਰੇ ਆ ਵਾ ਹਾਂਜੀ ਹੈਗਾ ਜੀ ਉਹ ਤਾਂ ਉਹ ਵੀ ਤੁਹਾਨੂੰ ਦਿਖਾਉਣੇ ਆ ਜੀ ਸਿਹਤ ਵਿਭਾਗ ਨਾਲ ਤੁਸੀਂ ਗੱਲ ਕੀਤੀ ਸਿਹਤ ਵਿਭਾਗ ਨੂੰ ਤਾਂ ਕਰੀ ਨਾ ਜੇ ਜੇ ਚੋਰੀ ਛਿਪੀ ਵਿਗਦਾ ਹੋਵੇ ਸ਼ਰਮ ਸਾਰੀਆਂ ਜਿਹੜੀਆਂ ਜਨਤਕ ਥਾਵਾਂ ਵਾਂ ਮੰਡੀਆਂ ਵਿੱਚ ਸਬਜ਼ੀ ਮੰਡੀ ਉਹਨਾਂ ਸ਼ਰਿਆਂ ਵਿਗ ਰਿਹਾ ਜੀ 200 ਰੁਪਏ 220 ਰੁਪਏ ਕੰਪਲੇਟ ਨਹੀਂ ਦਿੱਤੀਗੀ ਸਾਢੇ ਮਿਲੋ ਜੀ ਹਾਂ ਪ੍ਰਧਾਨ ਸਾਹਿਬ ਨੇ ਕਿਹਾ ਸੀ ਕਮਪਲੇਟ ਜੀ ਕੋਈ ਐਕਸ਼ਨ ਕੋਈ ਕਾਰਵਾਈ ਨਹੀਂ ਹੋ ਜੀ ਕੋਈ ਬਸ ਪ੍ਰੋਸਟਾ ਦੇਣ ਦੀ ਕਾਰਵਾਈ ਹੋਊਗੀ ਜੇ ਅਸੀਂ ਕਹਿੰਨੇ ਤਾਂ ਉਲਟਾ ਸਾਢੇ ਸੈਂਪਲ ਭਰਾਮਾ ਤੇ ਭਰਲਾ ਪੈਂਦੇ ਆ ਇਹ ਵਿਚਾਰੇ ਡਰ ਜਾਂਦੇ ਵੀ ਪ੍ਰਧਾਨ ਸਾਹਿਬ ਤੁਸੀਂ ਇਹ ਕੀ ਕਰਨ ਲੱਗ ਪਏ ਜੀ ਕਾਰਵਾਈ ਉਹਨੇ ਤੇ ਕਰਨੀ ਤੇ ਉਹ ਕਰਦੇ ਸਾਡੇ ਤੇ ਦਿੰਦੇ ਆ ਜੀ ਕੀ ਮੰਗ ਕੀ ਅਸਰ ਤੁਹਾਡੀ ਉਹ ਸਿਹਤ ਭਾਗ ਨੂੰ ਕੀ ਮੰਗ ਸਾਡੀ ਸਿਹਤ ਭਾਗ ਤੋਂ ਇਹ ਮੰਗਿਆ ਵੀ ਇਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਇਹ ਜਿਹੜਾ ਕੰਮ ਇਹ ਬੰਦ ਕਰ ਦਿੱਤਾ ਜਾਵੇ ਤੇ ਜਦ ਪਸ਼ੂ ਪਾਲਕ ਹੈ ਉਹ ਸਹੀ ਆਪਣੇ ਦੁੱਧ ਦਾ ਮੁੱਲ ਲੈ ਸਕਣ ਤਾਂ ਹੀ ਸਾਡਾ ਧੰਦਾ ਮਰ ਆਵੇ ਜਾਊਗਾ ਨਾ ਜੀ ਲੋਕ ਤੇ ਮਜਬੂਰ ਹੋ ਗਿਆ ਜੀ ਕੰਮ ਛੱਡਣ ਨੂੰ ਕੋਈ ਵਿਦੇਸ਼ਾਂ ਤਰ੍ਹਾਂ ਫਿਰਦਾ ਖਾੜੀ ਤੇ ਦੇਸ਼ਾਂ ਤਰ੍ਹਾਂ ਫਿਰਦਾ 10-12000 ਰੁਪਏ ਮਹੀਨਾ ਬਣਦਾ ਜੇ ਕੋਈ ਚੰਗਾ ਡੇਰੀ ਫਾਰਮ ਪਿੰਡ 'ਚ ਕਰੂਗਾ 20-25 ਡੰਗਰ ਦਾ ਕੁਝ 1.5-2 ਲੱਖ ਰੁਪਏ ਮਹੀਨਾ ਬਚ ਜਾਂਦਾ ਜੀ ਇਦਾਂ ਮੈਂ 5-10 ਪਰਿਵਾਰ ਸਿੱਧੇ ਦਾ ਸਿੱਧੇ ਤੌਰ ਤੇ ਵਿੱਚ ਜੁੜ ਜੰਦੇ ਤਾਂ ਹੋਰ ਵੀ ਲੋਕਾਂ ਨੂੰ ਇਸ ਤੰਦੇ ਦੇ ਨਾਲ ਲਾਭ ਹੋਊਗਾ ਸਰਕਾਰ ਤੋਂ ਇਹ ਮੰਗ ਕਰਦੇ ਆ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾ ਦੇ ਖਿਲਾਫ ਜੀ ਤੇ ਇਹਦੇ ਨਾਲ ਇੱਕ ਹੋਰ ਕਾ ਅਸੀਂ ਮੰਗ ਕਰਦੇ ਆ ਸ਼ਹਿਰ ਵਾਸੀਆਂ ਨੂੰ ਵੀ ਤੁਸੀਂ ਸਸਤੇ ਦੇ ਚੱਕਰ ਦੇ ਵਿੱਚ ਆਪਣੇ ਬੱਚਿਆਂ ਨਾਲ ਆਪਣੀ ਸਿਹਤ ਨਾਲ ਖਿਲਵਾੜ ਨਾ ਕਰੋ ਚੰਗਾ ਲਓ ਵਧੀਆ ਲਓ ਵਧੀਆ ਖਾਓ ਲੋਕੀ ਕਿੱਦਾਂ ਪਛਾਣ ਕਰਨਗੇ ਤੁਸੀਂ ਸਵਾਲ ਕੀਤਾ ਸੀਗਾ ਕਿ ਚੈੱਕ ਕਰਨ ਹਾਂਜੀ ਹਾਂਜੀ ਅਸਲੀ ਤੇ ਨਕਲੀ ਤੁਹਾਨੂੰ ਕਿਵੇਂ ਪਤਾ ਲੱਗਦਾ ਆਮ ਜਨਤਾ ਨੂੰ ਕਿੱਦਾਂ ਪਤਾ ਲੱਗਦਾ ਆਮ ਜਨਤਾ ਨੂੰ ਕਿਵੇਂ ਪਤਾ ਲੱਗਦਾ ਮੈਂ ਤੁਹਾਨੂੰ ਦੱਸਦਾ ਕਿ ਸਾਹਮਣੇ ਰਿਸ਼ੀ ਨਗਰ ਮੱਲਾ ਵਾਈ ਬਲਾਕ ਉੱਥੇ ਹਰ ਭਜਨ ਸਿੰਘ ਨਾਂ ਦੇ ਇੱਕ ਸਾਡੇ ਦੋਸਤ ਕਹਿ ਲਓ ਜਾਂ ਸਾਡੇ ਗਾਹਕ ਕਹਿ ਲਓ ਉਹਨਾਂ ਨੇ ਪਿਛਲੇ ਸਾਲ ਦੁੱਧ ਮੇਰੇ ਤੋਂ ਸ਼ੁਰੂ ਕੀਤਾ ਸੀਗਾ 3 ਕਿਲੋ ਦੁੱਧ ਲੈਣਾ ਸ਼ੁਰੂ ਕੀਤਾ ਔਰ 15 ਦਿਨਾਂ ਬਾਅਦ ਉਹਨਾਂ ਨੇ 2.5 ਕਿਲੋ ਦੁੱਧ ਕਰ ਦਿੱਤਾ ਫਿਰ ਇੱਕ ਮਹੀਨਾ ਹੋਇਆ ਮਤਲਬ 15 ਦਿਨ ਹੋਰ ਹੋਏ ਤਾਂ ਉਹਨਾਂ ਨੇ 2 ਕਿਲੋ ਦੁੱਧ ਕਰਤਾ ਜਿੱਥੇ ਉਹ 3 ਕਿਲੋ ਦੁੱਧ ਲੈਂਦੇ ਸੀ ਉੱਥੇ ਉਹਨਾਂ ਨੇ 2 ਕਿਲੋ ਦੁੱਧ ਲੈਣਾ ਸ਼ੁਰੂ ਕਰਤਾ ਤੇ ਉਹਨਾਂ ਨੂੰ ਪੁੱਛਿਆ ਗਿਆ ਜਦੋਂ ਮੈਂ ਕਿਹਾ ਵੀ ਸਰਦਾਰ ਜੀ ਤੁਸੀਂ 3 ਕਿਲੋ ਦੁੱਧ ਲੈਣਾ ਸਾਡੇ ਕੋਲ ਸ਼ੁਰੂ ਕੀਤਾ ਸੀ ਕੀ ਗੱਲ ਹੁਣ 2 ਕਿਲੋ ਕਿਉਂ ਸ਼ੁਰੂ ਕਰਤਾ ਉਹ ਕਹਿੰਦੇ ਜੀ ਜਿਹੜਾ ਅਸੀਂ 3 ਕਿਲੋ ਦੁੱਧ ਲੈਂਦੇ ਸੀਗੇ ਸਿੱਧੇ ਰੂਪ ਦੇ ਵਿੱਚ ਤੁਹਾਨੂੰ ਇਹ ਦੱਸ ਦਿਆਂ ਕਿ ਉਹ ਦੁੱਧ ਮਾਰਾ ਸਾਨੂੰ ਮਿਲਦਾ ਸੀਗਾ ਉਹਦੇ ਵਿੱਚ ਜਾਂ ਪਾਣੀ ਮਿਕਸ ਸੀਗਾ ਜਾਂ ਕੀ ਮਿਕਸ ਸੀਗਾ ਹੁਣ ਅਸੀਂ 3 ਕਿਲੋ ਤੋਂ 2.5 ਕਿਲੋ ਪਹਿਲਾਂ ਕੀਤਾ ਸੀਗਾ ਕਿ ਸ਼ਾਇਦ ਸਾਡਾ 2.5 ਕਿਲੋ ਨਾਲ ਵਧੀਆ ਸਰ ਜਾਊਗਾ ਪਰ ਹੁਣ 2.5 ਕਿਲੋ ਤੋਂ 2 ਕਿਲੋ ਤੇ ਅਸੀਂ ਇਸ ਕਰਕੇ ਆ ਗਏ ਆ ਕਿ 2 ਕਿਲੋ ਦੁੱਧ ਜਿਹੜਾ ਉਹ 3 ਕਿਲੋ ਦੁੱਧ ਦਾ ਮੁਕਾਬਲਾ ਕਰ ਰਿਹਾ 3 ਕਿਲੋ ਦੁੱਧ ਦੇ ਵਿੱਚੋਂ ਜਿੰਨਾ ਮੱਖਣ ਨਿਕਲਦਾ ਸੀਗਾ ਓਨਾ ਮੱਖਣ 2 ਕਿਲੋ 'ਚ ਨਿਕਲ ਰਿਹਾ ਜਿਸ ਤਰ੍ਹਾਂ ਜਿਹੜਾ ਜੋ ਵੀ ਅਸੀਂ ਕਰਦੇ ਸੀ ਕਿ 3 ਕਿਲੋ ਤੋਂ ਜਿੰਨਾ ਕੰਮ ਅਸੀਂ ਲੈਂਦੇ ਉਹਨਾਂ 2 ਕਿਲੋ ਦੁੱਧ ਤੋਂ ਲੈ ਰਹੇ ਆ ਇਹ ਇਹ ਇੱਕ ਵੱਡੀ ਨਿਸ਼ਾਨੀ ਆ ਔਰ ਤੁਸੀਂ ਆਪ ਵੀ ਕਿਤੇ ਦੇਖਿਓ ਤੁਸੀਂ ਕਿਸੇ ਜਗ੍ਹਾ ਤੋਂ ਨਕਲੀ ਦੁੱਧ ਲਿਓ ਜਾਂ ਘੱਟ ਫੈਂਟ ਵਾਲਾ ਲਿਓ 4 ਫੈਂਟ ਦਾ ਦੁੱਧ ਲਹੋਗੇ ਉਹਦੇ ਵਿੱਚ ਜਾਂ ਤਾਂ ਪਾਣੀ ਮਿਲੇ ਆਊਗਾ ਜਾਂ ਕੋਈ ਉਹਦੇ ਵਿੱਚ ਹੋਰ ਕੋਈ ਮਿਲੇਬਟ ਖਰੀ ਹੋਈ ਹੋਊਗੀ ਸਾਡੇ ਦੁੱਧ ਜਦੋਂ ਸਾਡੇ 6 ਫੈਂਟ ਦਾ ਜਾਂ 7 ਫੈਂਟ ਦਾ ਦੁੱਧ ਲਹੋਗੇ ਤਾਂ ਤੁਹਾਨੂੰ ਕਿੰਨੀ ਤਸੱਲੀ ਹੋਊਗੀ ਔਰ ਉਹਦਾ ਟੇਸਟ ਕਿੰਨਾ ਵਧੀਆ ਹੋਊਗਾ ਉਹ ਤੁਹਾਨੂੰ ਪਤਾ ਲੱਗ ਜਾਊਗਾ ਉਹਦਾ ਉਲਟਾ ਬੈਨੀਫਿਟ ਹੈ ਉਲਟਾ ਬੈਨੀਫਿਟ ਚ ਚੰਗੀ ਫਾਇਡ ਦਾ ਜਿਹੜਾ ਘਰ ਦਾ ਆਪਣਾ ਮੱਖਣ ਕਿਉ ਘਰ ਦਾ ਹੀ ਬਣੂਗਾ ਉਹ ਕੁਆਲਿਟੀ ਉਹ ਕੁਆਲਿਟੀ ਦੇ ਵਿੱਚ ਹੀ ਬੜਾ ਅੰਤਰ ਹੋਣਾ ਵਾ ਤੇ ਪ੍ਰਧਾਨ ਜੀ ਨੇ ਤੁਹਾਨੂੰ ਦੱਸਿਆ ਜਾਵੇ ਕਿ ਦੇਖੋ ਹੁਣ ਤੁਸੀਂ ਜੇ 200 ਰੁਪਏ ਕਿਲੋ ਪਨੀਰ ਹੋਇਆ ਤੇ ਆਪਾਂ ਆਮ ਐਵਰੇਜ ਵੀ ਜੇ ਆਪਾਂ 65-70 ਰੁਪਏ ਦੁੱਧ ਦੀ ਵੀ ਲਾ ਲੀ ਅੱਜ ਦੀ ਤਰੀਕ ਦੇ ਵਿੱਚ ਤਾਂ 65-70 ਰੁਪਏ ਦੇ ਹਿਸਾਬ ਨਾਲ ਹਾਂਜੀ 5 ਕਿਲੋ ਦੁੱਧ ਦੇ ਹਿਸਾਬ ਨਾਲ 5 ਕਿਲੋ ਦੁੱਧ ਨੂੰ ਆਪਾਂ 65 ਨਾਲ ਕੈਲਕੂਲੇਟ ਕਰੀਏ ਤੇ ਕਿੰਨੇ ਦਾ ਬਣਦਾ 225 ਰੁਪਏ ਹਾਂਜੀ ਪਰ 5 ਕਿਲੋ ਚ 1 ਕਿਲੋ ਪਨੀਰ ਨਿਕਲਦਾ ਤੇ ਉਹ 200 ਰੁਪਏ ਕਿਲੋ ਕਿਵੇਂ ਵਿਕ ਜੂਗਾ ਬਿਹਾਰ ਦੇ ਵਿੱਚ ਜੀ ਸਭ ਤੋਂ ਵੱਡੀ ਮਾਰ ਹੀ ਇਸ ਟਾਈਮ ਤੇ ਸ਼ਹਿਰ ਨੂੰ ਇਹ ਪੈ ਰਹੀ ਆ ਕੇ ਲੋਕ ਆਪਣੀ ਸਿਹਤ ਵੱਲੋਂ ਸ਼ਾਇਦ ਮੇਰਾ ਖਿਆਲ ਉਹਨਾਂ ਖਿਆਲ ਨਹੀਂ ਕਰਦੇ ਜਿੰਨਾ ਸਸਤੀ ਚੀਜ਼ ਲੈਣ ਵੱਲ ਖਿਆਲ ਕਰਦੇ ਨੇ ਤੇ ਸਾਡੀ ਲੁਧਿਆਣਾ ਨਿਵਾਸੀਆਂ ਨੂੰ ਇਹੀ ਬੇਨਤੀ ਆ ਸਮੁੱਚੀ ਐਸੋਸੀਏਸ਼ਨ ਬੈਠੀ ਆ ਸਮੁੱਚੇ ਆ ਪਸ਼ੂ ਪਾਲਕ ਬੈਠੇ ਨੇ ਤਕਰੀਬਨ 1400 ਤੋਂ ਵੱਧ ਇੱਥੇ ਸਾਡੇ ਪਸ਼ੂ ਪਾਲਕ ਭਰਾ ਸੀਗੇ 1400 ਤੋਂ ਵੱਧ ਦੇਰੀ ਸੀਗੀ ਜਿਹਦੇ ਵਿੱਚ ਹੁਣ 50% ਤੋਂ ਘਟ ਕੇ ਤਕਰੀਬਨ 700 ਤੋਂ ਵੀ ਘੱਟ ਪਰਿਵਾਰ ਜਿਹੜੇ ਨੇ ਉਹ ਹੁਣ ਪਸ਼ੂ ਪਾਲਕ ਰਹਿ ਗਏ ਨੇ ਤੇ 700 ਤੋਂ ਵੱਧ ਵਾਲੇ ਲੋਕਾਂ ਨੇ ਜਿਹੜੇ ਸਾਡੇ ਭੈਣ ਭਰਾ ਸੀ ਜਿਹੜੇ ਸ਼ਹਿਰ ਨਿਵਾਸੀ ਸੀਗੇ ਜਿਹੜੇ ਜਿੰਨਾਂ ਦਾ ਬੜਾ ਵਧੀਆ ਸੀਗਾ ਇਹ ਪਸ਼ੂਆਂ ਦਾ ਧੰਦਾ ਸਫਲ ਪਸ਼ੂ ਪਾਲਕਾਂ ਦੇ ਵਿੱਚੋਂ ਆਉਂਦੇ ਸੀਗੇ ਉਹ ਸਾਰਿਆਂ ਨੇ ਜਿਹੜਾ ਉਹ ਹੌਲੀ ਹੌਲੀ ਛੱਡ ਗਏ ਸਾਡੀ ਗਲੀ ਦੇ ਵਿੱਚ ਪੰਡਤ ਜੀ ਨਹੀਂ ਸੀਗੇ ਇੱਥੇ ਬੈਠੇ ਭਾਜੀ ਆਪਣੇ ਸ਼ਕਵਿੰਦਰ ਸਿੰਘ ਜੀ ਨਾਲ ਗੁਆਢੀ ਅੱਜ ਤੋਂ 8 ਦਿਨ ਪਹਿਲਾਂ ਉਹਨਾਂ ਦੇ ਕੋਲੇ 60 ਤੋਂ ਵੱਧ ਵੱਧ ਪਸ਼ੂ ਸੀਗੇ ਔਰ ਸਾਰੇ ਇੱਕਦਮ ਉਹਨਾਂ ਨੇ ਵੇਚ ਤੇ ਜਿਹਨਾਂ ਪੁੱਛਿਆ ਗਿਆ ਉਹ ਕਹਿੰਦੇ ਜੀ ਕੀ ਕਰੀਏ ਵੱਜਦਾ ਹੀ ਕੁਝ ਨਹੀਂ ਹੈ ਇਸ ਕਰਕੇ ਜੇ ਆਪਾਂ ਨਕਲੀ ਦੁੱਧ ਨਕਲੀ ਖੋਆ ਨਕਲੀ ਪਨੀਰ ਨਕਰੀ ਘਿਓ 2 250 ਰੁਪਏ ਕਿਲੋ ਕਿਤੇ ਦੱਸੋ ਤੁਸੀਂ ਦੇਸੀ ਕਿਉਂ ਕਿਤੇ ਮਿਲਦਾ 1100 1100 ਰੁਪਏ ਦੇ ਵਿੱਚ ਤਕਰੀਬਨ ਤਕਰੀਬਨ ਜਿਹੜਾ ਉਹ ਸਾਨੂੰ ਅਸੀਂ ਤਿਆਰ ਕਰਦੇ ਹਾਂ ਨਾ ਜੇ ਵਧੀਆ ਘਿਓ ਤਾਂ ਸਾਨੂੰ ਪੈਂਦਾ 1000 1100 ਰੁਪਏ ਨੂੰ ਤੇ ਜੇ ਆਪਾਂ 250 ਰੁਪਏ ਕਿਲੋ ਬਾਜ਼ਾਰ ਦੇ ਵਿੱਚੋਂ ਲੈ ਲਾਂਗੇ ਆਪਾਂ ਕਰੀਮ ਦੇਖਦੇ ਹਾਂ ਜਗਾ ਜਗਾ ਹੁਣ ਤੁਸੀਂ ਦੇਖੋ ਫਾਸਟ ਫੂਡ ਦੀਆਂ ਜਿਹੜੀਆਂ ਰੇੜੀਆਂ ਨੇ ਉਹਦਾਂ ਦੇ ਕੋਲੇ ਕਰੀਮ ਹੁੰਦੀ ਆ ਕਿ ਕਿਲੋ ਕਰੀਮ ਮੇਰੇ ਖਿਆਲ ਨਾਲ 90 ਰੁਪਏ ਦੀ ਲੈ ਕੇ ਆਉਂਦੇ ਸੀ ਦੱਸੋ ਉਹ ਪੈਕਟ ਉਹਦਾ 90 ਰੁਪਏ ਦਾ ਹੁੰਦਾ ਵਾ ਕਰੀਮ ਤੋਂ ਕਿਹੜੀ ਕਰੀਮ ਹੋਈ ਜਿਹੜੀ 90 ਰੁਪਏ ਉਹ ਪਤਾ ਨਹੀਂ ਉਹ ਉਹ ਕੀ ਆ ਕੀ ਨਹੀਂ ਹੈ ਤੇ ਉਹ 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 ਫਾਸਟ ਫੂਡ ਦੇ ਵਿੱਚ ਪਾ ਕੇ ਉਹ ਜਿਹੜੇ ਪ੍ਰੋਸੀ ਜਾ ਰਹੇ ਨੇ ਤੇ ਆਪਣੇ ਭੈਣ ਭਰਾ ਜੀ ਉਹਦੇ ਵਿੱਚ ਸਾਡੇ ਪਰਿਵਾਰ ਵੀ ਸ਼ਾਮਲ ਆ ਤੁਹਾਡੇ ਵੀ ਸ਼ਾਮਲ ਆ ਸਾਰੇ ਆਪਾਂ ਖਾਈ ਜਾ ਰਹੇ ਪਾਪਾ ਇਸ ਚੀਜ਼ ਦਾ ਖਿਆਲ ਹੀ ਨਹੀਂ ਕਰਦੇ ਕਿ ਇਹ ਸਭ ਤੋਂ ਕਿੰਨੀਆਂ ਬਿਮਾਰੀਆਂ ਕਿਡਨੀਆਂ ਫੇਲ ਹੋ ਰਹੀਆਂ ਨੇ ਕਿਸੇ ਦਾ ਨੂੰ ਅਟੈਕ ਹੋ ਰਿਹਾ ਵਾ ਕਿਸੇ ਦੇ ਬੀਪੀ ਸ਼ੂਗਰ ਦਾ ਲਾਸਟ ਦੇ ਵਿੱਚ ਤੁਹਾਡੀ ਮੰਗ ਕੀ ਹੈ ਜੀ ਲਾਸਟ ਦੇ ਵਿੱਚ ਮੰਗ ਸਾਡੀ ਮੰਗ ਇਹੀ ਆ ਸ਼ਹਿਰ ਵਾਸੀਆਂ ਕੋਲੋਂ ਸਮੋਚਿਆ ਕਿ ਤੁਸੀਂ ਤੁਹਾਡੇ ਪੈਨਪਰਾ ਤੁਸੀਂ ਸਾਡੇ ਪੈਨਪਰਾ ਤੁਸੀਂ ਸਾਰਿਆਂ ਦੀ ਜਿੰਨੇ ਵੀ ਆ ਬੈਠੇ ਮੇਰੇ ਘਰ ਕਿੰਨੇ ਸ਼ਹਿਰ ਦੇ ਸਾਰਿਆਂ ਦੀਆਂ ਰਿਸ਼ਤੇਦਾਰੀਆਂ ਦੋਸਤੀਆਂ ਵੀ ਆਪਾਂ ਨਕਲੀ ਜਿਹੜੀਆਂ ਚੀਜ਼ਾਂ ਨੇ ਉਹਨਾਂ ਤੋਂ ਬਚਾ ਕਰਕੇ ਅਸਲੀ ਵੱਲ ਨੂੰ ਆਈਏ ਚਾਹੇ ਆਪਾਂ ਨੂੰ ਥੋੜਾ ਰੇਟ ਵਧ ਦੇਣਾ ਪੈ ਜਾਵੇ ਉਹਦੀ ਕੋਸਟ ਭਾਵੇਂ ਕੱਟ ਕਰ ਲਵੋ ਦੁੱਧ 5 ਕਿਲੋ ਲੈਂਦੇ ਹੋ ਤਾਂ 4 ਕਿਲੋ ਲੈ ਲਓ ਲੇਕਿਨ ਵਧੀਆ ਦੁੱਧ ਲਵੋ ਬਿਲਕੁਲ ਤਾਂ ਦੇਖੋ ਜੀ ਅਪੀਲ ਹੈ ਜਨਤਾ ਨੂੰ ਵੀ ਬਹੁਤ ਆਪਣੀ ਜਿਹੜੀ ਸਿਹਤ ਹੈ ਇਹਦੇ ਨਾਲ ਖਲਵਾੜ ਨਾ ਕਰੋ ਅਜੀਵਨ ਇੱਕ ਵਾਰ ਹੀ ਮਿਲਿਆ ਬਾਰ ਬਾਰ ਮਿਲਣਾ ਨਹੀਂ ਹੈ ਤੇ ਤੁਸੀਂ ਚੰਗਾ ਦੁੱਧ ਵਰਤੋ ਆਪਣੇ ਘਰ ਦੇ ਵਿੱਚ ਚੰਗੇ ਦੁੱਧ ਦੀਆਂ ਬੜੀਆਂ ਨਿਸ਼ਾਨੀਆਂ ਆਜ ਕੱਲ ਆਧੁਨਿਕ ਯੋਗ ਹੈ ਹਰ ਜਗ੍ਹਾ ਦੇ ਉੱਤੇ ਅਵੇਲੇਬਲ ਹੈ ਲੈਬਾਰਟਰੀਜ਼ ਵਿੱਚ ਤੁਸੀਂ ਉੱਤੇ ਚੈੱਕ ਕਰਾ ਸਕਦੇ ਦੁੱਧ ਨੂੰ ਮਹਿਮਾਨੇ ਦੇ ਤੌਰ ਤੇ ਦੁੱਧ ਦੀ ਸਾਰੀ ਫੈਟ ਜਾਂ ਐਸ ਐਨ ਐਫ ਵਗੈਰਾ ਚੈੱਕ ਹੋ ਜਾਂਦੀ ਹੈ ਤੇ ਕੋਈ ਉਹ ਬੜੀ ਵੱਡੀ ਗੱਲ ਨਹੀਂ ਹੈਗੀ ਦੁੱਧ ਦੀ ਪਛਾਣ ਕਰਨੀ ਲੋਕ ਆਪ ਇਸ ਗੱਲ ਤੋਂ ਜਾਗਰੂਕਤ ਹੋਣੇ ਚਾਹੀਦੇ ਆ ਦੁੱਧ ਦਾ ਰੇਟ ਦੇਖੋ ਮੈਂ ਖੁਦ ਡੈਰੀ ਫਾਰਮਰ ਆ ਸਾਨੂੰ ਦੁੱਧ ਦਾ ਆਪਣੇ ਘਰੇ ਜਿਹੜੀ ਕੋਸਟਿੰਗ ਆ ਸਾਨੂੰ 65 ਤੋਂ ਲੈ ਕੇ 70 ਰੁਪਏ ਕਿਲੋ ਪੈਂਦੀ ਹੈ ਤੇ ਅਸੀਂ ਉਹ ਨੂੰ ਜੇ ਸੇਲ ਕਰਾਂਗੇ ਤਾਂ 80 ਰੁਪਏ ਕਿਲੋ ਦੇ ਆਸ-ਪਾਸ ਸੇਲ ਕਰਾਂਗੇ ਤੇ ਲੋਕੀ ਹੁਣ ਦੁੱਧ ਲੈਂਦੇ ਆ ਜੀ ਦੇਖੋ 50 55 60 ਰੁਪਏ ਉਹ ਦੁੱਧ ਦੇ ਵਿੱਚ ਦੇਖੋ ਐਡਲਟਰੇਸ਼ਨ ਹੁੰਦੀ ਹੈ ਮਾਰੇ ਕੈਮੀਕਲ ਪਾਏ ਜਾਂਦੇ ਆ ਉਸ ਦਾ ਸਦਾ ਸਿਹਤ ਲਈ ਹਾਨੀ ਕਰਕੇ ਇੱਕ ਛੋਟੀ ਜੀ ਮਿਸਾਲ ਦੇਣਾ ਚਾਹੂੰਗਾ ਤੁਹਾਨੂੰ ਅੱਜ ਤੋਂ 15 20 ਸਾਲ ਪਹਿਲਾਂ ਅਸੀਂ ਕਿਸੇ ਫੰਕਸ਼ਨ ਤੇ ਜਾਂਦੇ ਸੀ ਤਾਂ ਬਹੁਤ ਤੁਹਾਨੂੰ ਦੇਖਣ ਨੂੰ ਮਿਲਦਾ ਸੀ ਕਿ ਪਨੀਰ ਦੇ ਪਕੌੜੇ ਇੱਕ ਬੜੀ ਵੱਡੀ ਚੀਜ਼ ਮੰਨੀ ਜਾਂਦੀ ਹੁੰਦੀ ਸੀ ਵੀ ਪਨੀਰ ਦੇ ਪਕੌੜੇ ਰੱਖਿਆ ਤਾਂ ਬੜਾ ਵੱਡਾ ਫੰਕਸ਼ਨ ਹੈ ਬਹੁਤ ਘੱਟ ਲੋਕ ਪਨੀਰ ਦਾ ਯੂਜ਼ ਕਰਦੇ ਹੁੰਦੇ ਸੀ ਤੇ ਅੱਜ ਤੁਸੀਂ ਦੇਖੋ ਹਰ ਪੈਲਸ ਦੇ ਵਿੱਚ ਪਨੀਰ ਦੇ ਪਕੌੜੇ ਇਦਾਂ ਰੁੱਲਦੇ ਹੁੰਦੇ ਆ ਜਿਦਾਂ ਆਲੂ ਦੇ ਚਿਪਸ ਆ ਉਹਦਾ ਕਾਰਨ ਇਹੀ ਹੈ ਕਿ ਉਹ ਜਿਹੜਾ ਪਨੀਰ ਹੈ ਉਹ 180 ਰੁਪਏ ਕਿਲੋ ਦਾ ਪਨੀਰ ਹੈ ਵੱਡੇ ਵੱਡੇ ਪੈਲਸਾਂ ਦੇ ਵਿੱਚ ਮੈਂ ਲਿਖ ਕੇ ਦਿੰਦਾ ਗਰੰਟੀ ਹੈ ਇਸ ਗੱਲ ਦੀ ਉਹ ਸਾਰਾ ਹੀ ਮਾੜਾ ਪਨੀਰ ਯੂਜ਼ ਕਰ। ਕੋਈ ਆਪਣੇ ਮੁਨਾਫੇ ਵਾਸਤੇ ਮਾੜਾ ਪਨੀਰ ਯੂਜ਼ ਕਰਦੇ ਆ ਉਹ ਆਮ ਤੁਸੀਂ ਆਪ ਦੇਖਿਆ ਕਿ ਪਨੀਰ ਹੁਣ ਇਦਾਂ ਹੁੰਦਾ ਜਿਵੇਂ ਆਲੂ ਦਾ ਚਿਪਸ ਨੂੰ ਆਪਣੇ ਸ਼ਹਿਰ ਵਾਸੀਆਂ ਨੂੰ ਹੀ ਅਪੀਲ ਕਰਨੀ ਚਾਹੁੰਦਾ ਹਾਂ ਕਿ ਜਿਹੜਾ ਦੁੱਧ ਅਸੀਂ ਪੈਦਾ ਕਰਦੇ ਹਾਂ ਉਹਦੀ ਕਾਸਟ ਆਫ ਪ੍ਰੋਡਕਸ਼ਨ ਹੈ ਜਿਹੜੀ ਸਾਡੀ ਉਹ ਸਾਨੂੰ 60 ਤੋਂ 65 ਰੁਪਏ ਕਾਸਟ ਆਫ ਪ੍ਰੋਡਕਸ਼ਨ ਪੈਂਦੀ ਹੈ ਸਰ ਇੱਥੇ ਤਿਆਰ ਕਰਨ ਦੀ ਪੈਦਾ ਕਰਨ ਦੀ ਜਿਹਦੇ ਵਿੱਚ ਸਾਡੇ ਲੇਬਰ ਦੇ ਖਰਚੇ ਬਿਜਲੀ ਦੇ ਹੋਰ ਸਾਰੇ ਖਰਚੇ ਪੈਂਦੇ ਤੇ ਜਿਹੜਾ ਮਾਰਕੀਟ ਦੇ ਵਿੱਚ 55 ਰੁਪਏ ਜਾਂ 50 ਰੁਪਏ ਦੁੱਧ ਵਿਕ ਰਹੇ ਉਹ ਕਿਹੜਾ ਦੁੱਧ ਹੈ ਉਹ ਕਿਹੋ ਜਿਹਾ ਦੁੱਧ ਉਹ ਵਿੱਚ ਇਸ ਕਰਕੇ ਲੋਕਾਂ ਨੂੰ ਅਪੀਲ ਹੈ ਵੀ ਚੰਗੀਆਂ ਦੁਕਾਨਾਂ ਵੀ ਹੈਗੀਆਂ ਚੰਗੇ ਹੈਗੇ ਆ ਡੈਰੀ ਵਾਲੇ ਆਪਣੇ ਜਿਹੜੇ ਸ਼ਹਿਰ ਚ ਦੁੱਧੋ ਵੇਚਦੇ ਆ ਉਹਨਾਂ ਤੋਂ ਦੁੱਧ ਲਓ ਚੰਗੇ ਰੇਟ ਤੇ ਲਓ ਜੀ। ਇਹ ਸਾਡੀ ਪੀਲੀ ਹੈ ਜੀ ਲੋਕਾਂ। ਜਿੰਨੇ ਡੇਰੀਆਂ ਸੀ ਅੱਜ ਤੋਂ 20 ਸਾਲ ਪਹਿਲਾਂ ਉਹਦੇ ਵਿੱਚੋਂ 50% ਡੇਰੀਆਂ ਆਪਣੇ ਵੇਚ ਕੇ ਚਲੇ ਗਏ ਨੇ। ਕਾਰਨ ਹੈ ਕਿ ਦੁੱਧ ਦਾ ਰੇਟ ਸਹੀ ਨਹੀਂ ਮਿਲਦਾ ਉਹਨਾਂ ਨੂੰ। ਕਿਸੇ ਡੇਰੀ ਦੇ ਵਿੱਚ ਕੁਆਟਰ ਆਲਮੋਸਟ 50% ਕੁਆਟਰ ਬਣ ਗਏ ਨੇ ਜਾਂ ਇੱਥੇ ਗਰਾਊਂਡ ਬਣ ਗਏ ਨੇ ਟਰੈਲਾਂ ਦੇ। ਤੇ ਜਾਂ ਕਈ ਡੇਰੀ ਵਾਲੇ ਨੇ ਆਪਣਾ ਦਾਣਾ ਸਟੋਰ ਕਰਦੇ ਨੇ ਜਦੋਂ ਸੀਜ਼ਨ ਆਉਂਦਾ ਆਪ੍ਰੈਲ ਮਈ ਚ ਉਹ ਸਟੋਰ ਕਰ ਲੈਂਦੇ ਨੇ ਤਾਂ ਉਹ ਅੱਗੇ ਲੈ ਕੇ ਲੜਦੇ ਨੇ ਤੇ ਇਸ ਕਰਕੇ ਸ਼ਹਿਰ ਦੀ ਵਾਦੀ ਅੱਜ ਤੋਂ 20 ਸਾਲ ਪਹਿਲਾਂ 25 ਲੱਖ 20 ਲੱਖ ਸੀ ਅੱਜ 50 ਲੱਖ ਦੇ ਕੋਲੇ ਹੋਣ ਨੂੰ ਮਿਲਦੀ ਆ ਤੇ ਦੁੱਧ ਪਨੀਰ ਕਿੱਥੋਂ ਆ ਰਿਹਾ ਯਾਰ ਫਾਰਮਰ ਕੱਟੀ ਜਾਂਦੇ ਨੇ ਦੁੱਧ ਪਨੀਰ ਕਿੱਥੋਂ ਆ ਰਿਹਾ ਇਹ ਗੱਲ ਸੋਚਣ ਵਾਲੀ ਆ ਪਿੰਡਾਂ ਦੇ ਵਿੱਚ ਵੀ ਜਿਹੜੇ ਪਾਲਕੂ ਸੀ ਉਹ ਵੀ ਆਪਣਾ ਕੰਮ ਛੱਡੀ ਜਾਂਦੇ ਨੇ ਕੱਟੀ ਬੱਚੀ ਪਾਲਣੀ ਸੌਖੀ ਹੋ ਗਈ ਪਹਿਲਾਂ ਸਾਡੇ ਡੈਰੀ ਕੰਪਲੈਕਸ ਦੇ ਵਿੱਚ ਪਿੰਡਾਂ ਵਾਲੇ ਕੱਟੀਆਂ ਬੱਚੀਆਂ ਲੈ ਜਾਂਦੀ ਸੀ ਪਾਲਦੇ ਸੀ ਤੇ ਵੇਚਦੇ ਸੀ ਉਹ ਹੁਣ ਅੱਗੇ ਕੰਮ ਹੀ ਨਹੀਂ ਰਿਹਾ ਪ੍ਰੋਫਿਟ ਵਾਲਾ ਤੇ ਉਹ ਕਿੱਥੋਂ ਲੈ ਕੇ ਜਾਣਗੇ ਇਹ ਜਿਹੜੀਆਂ ਕੱਟੀਆਂ ਬੱਚੀਆਂ ਯੂਪੀ ਬਿਹਾਰ ਮਹਾਰਾਸ਼ਟra ਜਾ ਰਿਹਾ ਮੰਨ ਲਓ ਤੇ ਸਾਡੀ ਗਵਰਨਮੈਂਟ ਨੂੰ ਸਟੇਟ ਗਵਰਨਮੈਂਟ ਨੂੰ ਧਿਆਨ ਦੇਣਾ ਪੈਣਾ ਕਿ ਪੰਜਾਬ ਦਾ ਮੇਨ ਕਿੱਤਾ ਸੀ ਇਹ ਜਿਹੜਾ ਪੰਜਾਬ ਦਾ ਜਿਹੜਾ ਛੋਟਾ ਜ਼ਿਮੀਂਦਾਰ ਸੀ ਉਹ ਨਾਲ 20 25 ਪਸ਼ੂ ਪਾ ਕੇ ਦੁੱਧ ਵੇਚ ਕੇ ਆਪਣਾ ਕੰਮ ਚਲਾਉਂਦਾ ਸੀ ਉਹ ਹੁਣ ਜਦੋਂ ਪ੍ਰੋਫਿਟੇਬਲ ਹੀ ਨਹੀਂ ਰਿਹਾ ਤੇ ਉਹ ਕਿੱਦਾਂ ਚਲਾਉਣਗੇ ਇਸ ਕਰਕੇ ਖਾਸ ਧਿਆਨ ਦੇਣਾ ਅਸੀਂ ਨਹੀਂ ਕਹਦੇ ਵੀ ਸਾਨੂੰ ਤੁਸੀਂ 20 ਰੁਪਏ ਕਿਲੋ ਵਧਾ ਦਿਓ 30 ਰੁਪਏ ਕਿਲੋ ਵਧਾ ਦਿਓ ਅਸੀਂ 5-7 ਰੁਪਏ ਦੀ ਮਾਰ ਕਹਿੰਨੇ ਵੀ 5-7 ਰੁਪਏ ਇੱਕ ਵਾਰ ਪੈ ਜਾਣ ਦੁੱਧ ਦੇ ਵਿੱਚ ਤੇ ਅਸੀਂ ਸਟੇਬਲ ਹੋ ਜੇ ਸਾਡਾ ਧੰਦਾ ਤੇ ਹਰ ਸਾਲ 2.5 ਰੁਪਏ ਦੁੱਧੇ ਪਈ ਜਾਣ ਤੇ ਕੰਮ ਚੱਲੀ ਜਾਊਗਾ ਕਿਉਂਕਿ ਹਰ ਸਾਲ ਗਵਰਨਮੈਂਟ ਕਣਕ ਦੇ ਵਿੱਚ ਰੇਟ ਤੇ 100-150 ਰੁਪਏ ਪਾਉਂਦੀ ਹੈ ਸੈਂਟਰ ਗਵਰਨਮੈਂਟ ਉਹ ਆਫਟਰ ਆਲਸ ਫੇਰ ਸਾਡੇ ਤੇ ਹੀ ਹੋਣਾ ਨਾ ਜੀ ਕਣਕ ਨੇ ਮਹਿੰਗੀ ਹੋਣਾ ਜਦੋਂ ਕਣਕ ਮਹਿੰਗੀ ਹੋਗੀ ਦਾਣਾ ਮਹਿੰਗਾ ਹੋ ਗਿਆ ਹਰ ਚੀਜ਼ ਮਹਿੰਗੀ ਹੋਗੀ ਉਹਨਾਂ ਦੇ ਵੀ ਬਣਦਾ ਕਣਕ ਮਹਿੰਗੀ ਉਹਨਾਂ ਦੇ ਵੀ ਖਰਚੇ ਵੱਧਦੇ ਨੇ ਤੇ ਇਸ ਕਰਕੇ ਸਾਡਾ ਵੀ ਖਿਆਲ ਕੀਤਾ ਜਾਵੇ ਨਾਲ ਦੁੱਧ ਦਾ ਵੀ ਜਿਹੜਾ ਰੇਟ ਆ ਨਾ ਉਹ ਨਾਲ ਹਰ ਸਾਲ ਵਧਾਵੇ